ਪ੍ਰਬੰਧ ਇੱਥੋਂ ਦੇ ਪ੍ਰਸ਼ਾਸਨ ਨੇ ਸਾਨੂੰ ਪੰਦਰਾਂ ਚਾਰ ਦੀ ਮੀਟਿੰਗ ਦਿੱਤੀ ਹੈ ਸਬ ਕਮੇਟੀ ਨਾਲ, ਤੇ ਉਦੋਂ ਬਾਅਦ ਜੋ ਫੈਸਲਾ ਹੋਊਗਾ ਠੀਕ ਹੈ। ਤੇਰਾਂ ਮੀਟਿੰਗ ਸਾਨੂੰ ਮਿਲ ਗਈ। ਅਸੀਂ ਧਰਨਾ ਜੋ ਆਪਣਾ ਦਿੱਲੀ ਵੱਲ ਮਾਰਚ ਮਾਰਚ ਕਰਿਆ ਚੰਡੀਗੜ੍ਹ ਵੱਲ, ਉਹ ਅਸੀਂ ਇੱਥੇ ਰੋਕ ਕੇ ਸਾਨੂੰ ਐਸ ਸਾਹਿਬ ਮੰਗ ਪੱਤਰ ਦੇ ਰਹੇ ਹਾਂ। ਮੰਗ ਪੱਤਰ ਦੇ
ਸੋ ਲੱਗਦਾ ਕਿ ਮੀਟਿੰਗ ਉਸ ਤੋਂ
ਦੇਖੋ ਜੀ, ਤਿੰਨ ਸਾਲ ਤੋਂ ਚੱਲੇ ਆ। ਮੁੱਖ ਮੰਤਰੀ ਜੀ ਨੇ ਸਾਨੂੰ ਅਜੇ ਤੱਕ ਮੀਟਿੰਗ ਨਹੀਂ ਦਿੱਤੀ, ਵਾਅਦਾ ਦੇ ਕੇ ਮੁੱਕਰੇ ਆ। ਪਰ ਵਿਸ਼ਵਾਸ ਦੀ ਗੱਲ ਚੱਲਦੀ ਆ, ਜੇ ਮੀਟਿੰਗ ਨਹੀਂ ਕਰਨਗੇ ਹੁਣ ਵੀ, ਜਿਹੜੀ ਸਾਨੂੰ ਅੱਜ ਮੀਟਿੰਗ ਮਿਲੀ ਆ, ਤਾਂ ਫਿਰ ਅਗਲਾ ਸੰਘਰਸ਼ ਸਾਡਾ ਹੈਗਾ ਡੈਮੋਕ੍ਰੇਟਿਕ ਕਰਾਂਗੇ। ਇਹ ਤੇ ਸਰਕਾਰ ਆਪਣਾ ਕੰਮ ਕਰੀ ਜਾਊਗੀ, ਅਸੀਂ ਵੀ ਆਪਣਾ ਕੰਮ ਕਰਾਂਗੇ।
ਠੀਕ ਹੈ।
ਯਕੀਨ ਤੇ ਗੱਲ ਚੱਲਦੀ ਹੈ।
ਸੋ ਬਿਲਕੁਲ ਮੀਟਿੰਗ ਜਿਹੜੀ ਆ ਦੇ ਦਿੱਤੀ ਗਈ ਹੈ ਪੰਦਰਾਂ ਚਾਰ, ਜਾਣੀ ਕਿ ਅਗਲੇ ਮਹੀਨੇ ਪੰਦਰਾਂ ਤਰੀਕ ਨੂੰ ਜਿਹੜੀ ਮੀਟਿੰਗ ਹੋਵੇਗੀ, ਤੇ ਧਰਨੇ ਨੂੰ ਹੁਣ ਇੱਥੇ ਹੀ ਸਮਾਪਤ ਕਰ ਦਿੱਤਾ ਗਿਆ। ਕੈਮਰਾਮੈਨ ਸੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਜਸਪ੍ਰੀਤ, ਨਿਊਜ਼, ਮੋਹਾਲੀ।
ਮੁਲਾਜ਼ਮ ਨੂੰ ਬੈਰੀਕੇਡ ਤੋਂ ਅੱਗੇ ਆ ਰਹੇ ਨੇ ਜੀ। ਮੋਹਾਲੀ ਚੰਡੀਗੜ੍ਹ ਤੋਂ ਬੈਰੀਕੇਡ ਲਾਇਆ ਸੀ, ਉਦੋਂ ਅੱਗੇ ਕ੍ਰਾਸ ਕਰ ਜਾਂਦੇ ਮੁਲਾਜ਼ਮ।
ਕਿਆ ਕਰੀਏ, ਦੇਖ ਲੈ ਸੰਗਤ ਦਾ।
ਰੋਕੇ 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 ਬੰਦਾ ਨਾ ਕਰੋ, ਉਹ ਨਾ ਕਰੋ, ਤੁਸੀਂ ਨਾ ਕਰੋ। ਮੁਰਦਾਬਾਦ, ਮੁਰਦਾਬਾਦ।
ਨੇ ਉੱਪਰ ਨੋਟਿਸ ਕੀਤਾ ਗਿਆ, ਲੋਕਾਂ ਨੂੰ ਬੁੱਧੂ ਬਣਾਇਆ ਗਿਆ। ਪਰ ਬਾਈ ਤੋਂ ਅੱਜ ਪੱਚੀ ਆ ਚੁੱਕਿਆ, ਸਰਕਾਰ ਦੇ ਤਿੰਨ ਸਾਲ ਪੂਰੇ ਹੋ ਚੁੱਕੇ ਆ, ਪਰ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਨਹੀਂ ਹੋਈ। ਕੇਂਦਰ ਸਰਕਾਰ ਵੱਲੋਂ ਯੂਪੀਐਸ ਲਾਗੂ ਕਰਕੇ ਇੱਕ ਨਵੀਂ ਜੁਗਲੀ ਖੇਡੀ ਜਾ ਰਹੀ ਆ, ਜਿਸ ਦਾ ਸਾਥ ਜੋ ਪੰਜਾਬ ਸਰਕਾਰ ਵੀ ਦੇ ਰਹੀ ਆ। ਅਸੀਂ ਮੰਗ ਕਰ ਰਹੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ, ਦੋ ਹਜ਼ਾਰ ਬਾਈ ਤੋਂ ਕੀਤਾ ਗਿਆ ਨੋਟੀਫਿਕੇਸ਼ਨ ਲਾਗੂ ਕੀਤਾ ਜਾਵੇ, ਨਿਯਮ ਉੱਨੀ ਸੌ ਬਹੱਤਰ ਅਨੁਸਾਰ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, ਜੀਪੀਐਫ ਖਾਤੇ ਖੋਲ੍ਹੇ ਜਾਣ। ਦੂਜੇ ਪਾਸੇ ਜੋ ਸਾਡੇ ਰਿਟਾਇਰਮੈਂਟ ਹੋਏ ਮੁਲਾਜ਼ਮ ਆ, ਉਹਨੂੰ ਫੈਕਟਰ ਦੋ ਬਣਾ ਨਾ ਦਿੱਤਾ ਜਾਵੇ, ਜੋ ਏਰੀਅਰ ਬਣਦਾ ਉਹ ਵੀ ਦਿੱਤਾ ਜਾਵੇ। ਜਿਸ ਤਰ੍ਹਾਂ ਪੇ ਕਮਿਸ਼ਨ ਦਾ ਏਰੀਅਰ ਵਾਸਤੇ ਪੰਜਾਬ ਸਰਕਾਰ ਨੇ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਧੋਖਾ ਕੀਤਾ ਮੁਲਾਜ਼ਮਾਂ ਨਾਲ, ਜੋ ਪਚਾਸੀ ਸਾਲ ਉੱਪਰ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਇਹ ਏਰੀਅਰ ਮਿਲਿਆ ਨਹੀਂ ਹੈ, ਪਰ ਕਹਿ ਦਿੱਤਾ ਸੀਗਾ। ਪਰ ਕਿਸੇ ਨੂੰ ਬਾਰਾਂ ਕਿਸ਼ਤਾਂ ਵਿੱਚ, ਕਿਸੇ ਨੂੰ ਬਿਆਲੀ ਕਿਸ਼ਤਾਂ ਵਿੱਚ। ਅਸੀਂ ਮੁੱਖ ਮੰਤਰੀ ਮੰਗ ਕਰਦੇ ਹਾਂ ਇੱਥੋਂ ਮੋਹਾਲੀ ਤੋਂ ਏਰੀਆ ਦਾ ਪੇ ਸਾਢੇ ਪੰਜ ਸਾਲ ਦਾ ਉਹ ਜਲਦ ਦਿੱਤਾ ਜਾਵੇ। ਪਰ ਸਰਕਾਰ ਅਠਾਈ ਵੇ ਦੀਆਂ ਗਰੰਟੀਆਂ ਦਿੰਦੀ ਆ, ਹਾਲਾਂਕਿ ਪੰਜਾਬ ਸਰਕਾਰ ਜੋ ਮਾਨ ਸਰਕਾਰ ਦਾ ਟਾਈਮ ਆ ਉਹ ਸਤਾਈ ਵਿੱਚ ਪੂਰਾ ਹੋ ਜਾਣਾ, ਪਰ ਮਾਨ ਸਰਕਾਰ ਬਾਰ-ਬਾਰ ਲਾਰੇ ਲਾ ਕੇ ਮੀਟਿੰਗਾਂ ਦੇ ਵਿੱਚ ਟਾਈਮ ਪਾਸ ਕਰ ਰਹੀ ਹੈ। ਮੰਗ ਕਰਦੇ ਆ ਡੀਏ ਜਿਸ ਤਰ੍ਹਾਂ ਕੇਂਦਰ ਸਰਕਾਰ ਦਾ ਤਰਵੰਜਾ ਪਰਸੈਂਟ ਆ, ਪੰਜਾਬ ਦੇ ਮੁਲਾਜ਼ਮ ਡੀਏ ਬਿਆਲੀ ਪਰਸੈਂਟ ਆ, ਗਿਆਰਾਂ ਪਰਸੈਂਟ ਵਾਧਾ ਕੀਤਾ ਜਾਵੇ। ਮਿਡ ਡੇ ਵਰਕਰਾਂ, ਆਸ਼ਾ ਵਰਕਰਾਂ, ਉਹਨਾਂ ਦੇ ਮਾਣ ਭੱਤੇ ਵਾਧਾ ਕੀਤਾ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ 'ਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਪੰਦਰਾਂ ਪੰਦਰਾਂ ਦਾ ਨੋਟਿਸ ਰੱਦ ਕਰਕੇ ਜੋ ਪਰਮਿਸ਼ਨ ਮੀਟਰ ਵਾਲੇ ਮੁਲਾਜ਼ਮਾਂ ਉਹਨਾਂ ਦੀਆਂ ਤਨਖਾਹਾਂ ਫਿਕਸ ਕੀਤੇ ਜਾਣ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੇ ਜੋ ਸੰਗਰੂਰ ਦੇ ਵਿੱਚ ਰੈਲੀ ਕੀਤੀ ਸੀ ਤੇਈ ਤਰੀਕ ਨੂੰ, ਉਹਨਾਂ ਨੇ ਕਿਹਾ ਜੇਕਰ ਸਾਡੀ ਮੀਟਿੰਗ ਅੱਠ ਅਪ੍ਰੈਲ ਨੂੰ ਮੁੱਖ ਮੰਤਰੀ ਭਗਵੰਤ ਮਾਨ ਨਾ ਹੋਈ, ਉਹਨਾਂ ਨੂੰ ਇੱਕ ਚਿੱਠੀ ਤਾਂ ਦੇ ਦਿੱਤੀ ਤੁਹਾਡੀ ਮੀਟਿੰਗ ਹੋ ਗਈ, ਪਰ ਅਸੀਂ ਆਉਣ ਵਾਲੇ ਸਮੇਂ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਪੋਲ ਖੋਲਾਂਗੇ ਅਤੇ ਉਹਨੂੰ ਘੇਰਾਂਗੇ। ਧੰਨਵਾਦ ਜੀ।
ਧੰਨ।